ਨਮਸਕਾਰ ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ ਹਾਂਜੀ ਜੀ ਜਸਤੋ ਜੈ ਮਾਤਾ ਦੀ ਜੈ ਮਹਾਕਾਲੀ ਜੀ ਮੈਂ ਤਰਪਰ ਸੁੱਬਾ ਪ੍ਰਧਾਨ ਕਾਰਜਕਾਰੀ ਸਿਪ ਸੈਨਾ ਹਿੰਦ ਵੱਲੋਂ ਅੱਜ ਅਸੀਂ ਭਾਰਤ ਤੋਂ ਲਾ ਕੇ ਜ ਪਹੁੰਚੇ ਆ ਜਿੱਥੇ ਕਿ ਭਾਰਤ ਤੋਂ ਦੇ ਲੋਕਾਂ ਵੱਲੋਂ ਅੱਧੇ ਪਿੰਡ ਵਾਸੀਆਂ ਵੱਲੋਂ ਬਹੁਤ ਮੁਸ਼ਕਲ ਆ ਰਹੀਆਂ ਨੇ ਜਿੱਦੇ ਵੀ ਜੇ ਅਸੀਂ ਦੇਖਿਆ ਵੀ ਜਿਵੇਂ ਬੱਚਿਆਂ ਨੂੰ ਦੁੱਧ ਪਿਲਾਉਣ ਵਾਸਤੇ ਮਾਵਾਂ ਕਿਲੋ-ਕਿਲੋ ਦੁੱਧ ਲੈ ਕੇ ਜਾਂਦੀਆਂ ਨੇ ਜਾਂ ਪਨੀਰ ਵਗੇਰਾ ਲਾ ਲੋ ਦਹੀਂ ਲਾ ਲੋ ਜਾਂ ਦੁੱਧ ਤੋਂ ਪੈਦਾ ਹੋਣ ਵਾਲੀਆਂ ਚੀਜ਼ਾਂ ਦੇ ਜੀ ਜਿਨ੍ਹਾਂ ਨਾਲ ਅੱਜ ਹਰ ਘਰ ਵਿੱਚ ਲੀਵਰ ਦੀ ਪ੍ਰੋਬਲਮ ਚੱਲ ਰਹੀ ਆ ਕਾਰਾਂ ਪੀਰੀਆ ਹੋ ਰਿਹਾ ਕਿਡਨੀ ਰੱਖਦੀਆਂ ਬਿਮਾਰੀਆਂ ਕੈਂਸਰ ਦੱਖਦੀਆਂ ਬਿਮਾਰੀਆਂ ਹੋ ਰਹੀਆਂ ਨੇ ਪਰ ਜਿੱਥੇ ਸਾਡੇ ਸਿਹਤ ਮੰਤਰੀ ਕੰਮ ਕਰਨ ਦੀ ਨੀਂਦੁੱਤੇ ਹੋਏ ਨੇ ਉੱਤੇ ਹੀ ਐਸਐਮਓ ਸਾਹਿਬ ਤੇ ਸੇਵਾ ਸੱਜਰ ਪਟਿਆਰਾ ਨੂੰ ਬੇਨਤੀ ਕਰਾਂਗੇ ਜਿਹੜੇ ਉੱਚ ਅਧਿਕਾਰੀ ਇਹਨਾਂ ਦੇ ਕੰਮ ਵਾਸਤੇ ਲਾਏ ਹੋਏ ਨੇ ਉਹ ਬਿਲਕੁਲ ਇਹਨਾਂ ਤੇ ਕਾਰਵਾਈ ਨਹੀਂ ਕਰਦੇ ਹੈਗੇ ਸਾਡੇ ਨਾਪਾ ਹਲਕੇ ਵਿੱਚ ਕਈ ਹਜ਼ਾਰ ਟਨ ਦੁੱਧ ਜਿਹੜਾ ਦੋ ਲੰਬਰ ਦਾ ਵਿਖ ਰਿਹਾ ਪਰ ਸਰਕਾਰ ਤੋਂ ਜੇ ਨਹੀਂ ਕੋਈ ਕਾਰਵਾਈ ਕੀਤੀ ਜਾਂਦੀ ਤਾਂ ਸਿਵਲ ਸੈਰਾ ਹਿੰਦ ਨੂੰ ਦੱਸਿਆ ਜਾਵੇ ਤਾਂ ਸਾਡੀ ਜਥੇਬੰਦੀ ਜਾ ਕੇ ਆਪਣੀ ਕਮੇਟੀ ਨੂੰ ਬੁਲਾ ਕੇ ਪਿੰਡਾਂ 'ਚ ਉਹਨਾਂ ਤੇ ਕਾਰਵਾਈ ਕਰੂਗੀ ਅਸੀਂ ਸੇਿਤ ਮੰਤਰੀ ਡਾਕਟਰ ਭਵੀਰ ਸਿੰਘ ਜੀ ਨੂੰ ਬੈਂਤੀ ਕਰਦੇ ਆ ਕਿਉਂਕਿ ਜੋ ਬਹੁਤ ਹੀ ਸੋਚੀ ਹੋਈ ਮੰਤਰੀ ਨੇ ਵੀ ਇਹਨਾਂ ਦੇ ਕਾਰਵਾਈ ਕੀਤੀ ਜਾਵੇ ਅਗਰ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਤਾਂ ਆਉਣ ਵਾਲੇ ਸਮੇਂ ਵਿੱਚ ਸ਼ਿਵ ਸੈਨਾ ਹਿੰਦ ਵੱਲੋਂ ਸਖਤ ਤੋਂ ਸਖਤ ਕਾਰਵਾਈ ਕਰਾਉਣ ਲਈ ਧਾਰਨੇ ਲਗਾਏ ਜਾਣਗੇ ਤੇ ਉੱਚੇ ਪੱਧਰ ਤੇ ਮੀਟਿੰਗਾਂ ਕਰਕੇ ਇਹਨਾਂ ਦੁੱਧ ਵੇਚਰਿਆਂ ਦੇ ਖਿਲਾਫ ਜਿਹੜੇ ਗਰਭ ਦੁੱਧ ਵੇਚਦੇ ਨੇ ਜਿਹੜੇ ਸਹੀ ਵੇਚਦੇ ਨੇ ਉਹਨਾਂ ਦਾ ਸਨਮਾਨ ਕੀਤਾ ਜਾਊਗਾ ਦੇਰੇ ਦੁੱਧ ਪਨੀਰ ਖੋਆ ਜਾਂ ਦਹੀਂ ਦੁੱਧ ਤਾਂ ਹੋਰ ਵੀ ਬਾਕੀ ਚੀਜ਼ਾਂ ਤਿਆਰ ਕੀਤੀਆਂ ਜਾਂਦੀਆਂ ਨੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਦੁਆ ਮੈਂ ਬੇਨਤੀ ਕਰੂੰਗਾ ਜਿਵੇਂ 버ਗਰ ਕੁਰਚੇ ਜਾਂ ਹੋਰ ਸਮਾਨ ਆਪਦੀਆਂ ਰੈਡੀਆ ਤੇ ਵਿਕਰੇ ਆ ਉਹਨਾਂ ਦੀ ਚਟਨੀ ਇੰਨੀ ਨਿਕਮੀਆਂ ਉਹਦੇ ਨਾਲ ਵੀ ਲੀਵਰ ਦੀ ਬਹੁਤ ਵੱਧ ਰਹੀ ਬਿਮਾਰੀ ਨੂੰ ਦੇਖਦੇ ਹੋਏ ਜਿਹੜੀਆਂ ਰੈਡੀਆ ਲੱਗੀਆਂ ਹੋਈਆਂ ਨੇ ਜਾਂ ਮਠਾਈ ਦੀਆਂ ਦੁਕਾਨਾਂ ਨੇ ਉਹਨਾਂ ਦੇ ਉੱਤੇ ਖੋਆ ਪਨੀਰ ਜਾਂ ਵੀ ਸਮਾਨ ਦੇਖੋ ਜੋ ਵਧੀਆ ਮਿਠਾਈਆਂ ਵੇਚਦੇ ਨੇ ਉਹਨਾਂ ਦਾ ਸਲਮਾਨ ਕਰਨਾ ਚਾਹੀਦਾ ਸਾਨੂੰ ਪਰ ਜੋ ਸਾਡੇ ਗਰੀਬ ਲੋਕਾਂ ਦਾ ਜਿਹਾ ਭਗਵਾਨ ਤੇ ਪ੍ਰਸਾਦ ਚੜਾਇਆ ਜਾਂਦਾ ਉਹ ਘਟੀਆਂ ਤੇ ਨਾਖਰੀ ਵੇਚਿਆ ਜਾ ਰਿਹਾ ਉਹਦੇ ਵਿਰੁੱਧ ਅਗਰ ਸਰਕਾਰ ਜਾਂ ਸਰਕਾਰ ਦੇ ਮੁਲਾਜ਼ਮ ਕਾਰਵਾਈ ਨਹੀਂ ਕਰਦੇ ਤਾਂ ਅਸੀਂ ਸ਼ਿਵ ਸੈਨਾ ਹਿੰਦ ਵੱਲੋਂ ਸਖਤ ਕਦਮ ਚੁੱਕੇ ਜਾਣਗੇ ਜਿਦੇ ਲਈ ਪੰਜਾਬ ਸਰਕਾਰ ਜ਼ਿੰਮੇਵਾਰ ਹੋਗੀ ਇਸ ਲਈ ਅਸੀਂ 15 ਦਿਨ ਦਾ ਸਮਾਂ ਪੰਜਾਬ ਸਰਕਾਰ ਤੇ ਸਿਹਤ ਮੰਤਰੀ ਨੂੰ ਬੇਨਤੀ ਕਰਦੇ ਆਂ 15 ਦਿਨ ਦੇ ਵਿੱਚ ਨਾਪਾ ਤੇ ਭਾਰਸੋ ਤੇ ਦੁਕਾਨਾਂ ਚੈੱਕ ਕੀਤੀਆਂ ਜਾਣ ਤੇ ਜਿੱਥੇ ਵੀ ਇਹ ਦੁੱਧ ਵੱਲੋਂ ਦੁੱਧ ਦੀਆਂ ਡੇਰੀਆਂ ਖੋਲੀਆਂ ਗਈਆਂ ਨੇ ਜਾਂ ਪਿੰਡਾਂ ਵਿੱਚੋਂ ਇੰਨੇ ਹਜ਼ਾਰ ਦੁੱਧ ਕਿਵੇਂ ਤਿਆਰ ਕੀਤਾ ਜਾਂਦਾ ਉਸ ਦੀ ਚੈੱਕਅਪ ਕੀਤੀ ਜਾਵੇ ਤੇ ਉਹ ਲੋਕਾਂ ਦੇ ਦੁੱਧ ਵੇਚਣ ਵਾਲੇ ਜੋ ਕਰੋੜਾਂ ਰੁਪਏ ਦੇ ਮਾਰਕ ਬਣਤੇ ਜਾ ਰਹੇ ਨੇ ਉਹਨਾਂ ਦੇ ਸਖਤ ਕਾਰਵਾਈ ਕਰਕੇ ਸਾਡੇ ਪੰਜਾਬ ਦੇ ਲੋਕਾਂ ਨੂੰ ਇਨਸਾਫ਼ ਦਿਵਾਇਆ ਜਾਵੇ ਤਾਂ ਕਿ ਸਾਡਾ ਪੰਜਾਬ ਜੋ ਸੀਏ ਭਗਵੰਤ ਮਾਨ ਤੋਂ ਬਹੁਤ ਆਸਾ ਲਾਈ ਬੈਠਾ ਸੀ ਤੇ ਸਾਡੇ ਦੇਵੀ ਦੇਵਤਿਆਂ ਦੇ ਦੁੱਧ ਦੇ ਰੂਪ ਵਿੱਚ ਅਸੀਂ ਸਵੇਰੇ ਸ਼ਾਮੀ ਮੰਦਰਾਂ ਵਿੱਚ ਉੱਤੇ ਜਾ ਕੇ ਪ੍ਰਸ਼ਾਦ ਜਾਂ ਗੁਰਦੁਆਰਿਆਂ ਵਿੱਚ ਚਾਹ ਪਾਣੀ ਬੁਲਾਉਣੇ ਆ ਤੁਹਾਨੂੰ ਸੁੱਧ ਚੀਜ਼ਾਂ ਦਿੱਤੀਆਂ ਜਾਣ ਉਸ ਤੋਂ ਬਾਅਦ ਮੈਂ ਸਿਹਤ ਮੰਤਰੀ ਜੀ ਨੂੰ ਇੱਕ ਹੋਰ ਧਿਆਨ ਲਿਆਉਣਾ ਜਿਵੇਂ ਮੈਡੀਕਲ ਦੀਆਂ ਦੁਕਾਨਾਂ ਤੇ ਬਹੁਤ ਅਸੀਂ ਦੇਖਿਆ ਪਿੰਡਾਂ ਦੇ ਸ਼ਹਿਰਾਂ ਵਿੱਚ ਨਸ਼ੇ ਦੀਆਂ ਦੁਕਾਨਾਂ ਤੋਂ ਪਤਾ ਨਹੀਂ ਕਿੱਥੋਂ ਨਸ਼ਾ ਲੈ ਕੇ ਆਉਂਦੇ ਨੇ ਅੱਜ ਵੀ ਨਾਪਾ ਤੇ ਭਾਰਸੋਂ ਦੇ ਵਿੱਚ ਸਾਨੂੰ ਪਤਾ ਲੱਗ ਰਿਹਾ ਵੀ ਕਈ ਨਸ਼ੇ ਦੀਆਂ ਗੂੜੀਆਂ ਖਾਂਦੇ ਨੇ ਅਸੀਂ ਸ਼ਿਵਮ ਸੱਜਨ ਪਟਿਆਰਾ ਅਤੇ ਜੋ ਪ੍ਰਬੰਧਕ ਇਹਨਾਂ ਦੇ ਅਫਸਰ ਲਗਾਏ ਗਏ ਨੇ ਉਹਨਾਂ ਨੂੰ ਬੇਨਤੀ ਕਰਦੇ ਆਂ ਵੀ ਇੱਕ ਵਾਰ ਇਹਨਾਂ ਦੀਆਂ ਦੁਕਾਨਾਂ ਚੈੱਕ ਕੀਤੀਆਂ ਜਾਣ ਚੈੱਕ ਕਰਕੇ ਜੋ ਕਸੂਰਵਾਰ ਬੰਦਾ ਹੈਗਾ ਜੇ ਕੋਈ ਮੈਡੀਕਲ ਦੀ ਦੁਕਾਨ ਆ ਜਾਂ ਕੋਈ ਡਾਕਟਰ ਘਰ ਤੇ ਦਵਾਈਆਂ ਵੇਚ ਰਿਹਾ ਉਹਦੇ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇ ਬਾਕੀ ਜਿਹੜੇ ਵਧੀਆ ਇਮਾਨਦਾਰ ਮੈਡੀਕਲ ਚਲਾ ਰਹੇ ਨੇ ਉਹਨਾਂ ਨੂੰ ਸਨਮਾਨ ਦਿੱਤਾ ਜਾਵੇ ਤਾਂ ਕਿ ਸਾਨੂੰ ਵੀ ਪਤਾ ਲੱਗੇ ਵੀ ਇਹ ਮੈਡੀਕਲ ਵਧੀਆ ਕੰਮ ਕਰਦੇ ਨੇ ਸਾਡੀ ਸ਼੍ਰੀ ਸੈਨਾ ਹਿੰਦ ਵੀ ਉਸ ਦਾ ਸਨਮਾਨ ਕਰੂਗੀ ਤੇ ਉਸ ਦੇ ਚੱਕੇ ਕਰਮ ਕੰਮਾਂ ਨੂੰ ਦੇਖਦੇ ਹੋਏ ਅਸੀਂ ਵੀ ਆਪਣੀ ਸੰਸਥਾ ਬਲ ਜੋ ਵੀ ਉੱਚੇ ਪੱਧਰ ਦੇ ਉਹਦਾ ਹੋਊਗਾ ਮਾਨ ਸਨਮਾਨ ਕੀਤਾ ਜਾਊਗਾ ਜੇ ਸਿੱਖ ਸੈਨਾ ਜੇ ਸਿੱਖ ਸੈਨਾ ਜੇ ਭਗਵਾਨ ਪਰਸੂਨਾਮ ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ ਇੰਡੀਅਨ ਟੀਵੀ ਨਿਊਜ਼ ਪੰਜਾਬ